ਸਾਰੇ ਹੀ ਕਬੂਤਰਬਾਜ਼ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਬਾਕੀ ਜਿੰਨੇ ਵੀ ਤੁਸੀਂ ਕਬੂਤਰਬਾਜ਼ ਭਰਾ ਵੀਡੀਓ ਦੇਖ ਰਹੇ ਹੋ, ਕਰ ਲਿਓ ਵੀਰੇ, ਅੱਜ ਇੱਕ ਹੋਰ ਨਵਾਂ ਪ੍ਰੋਜੈਕਟ ਨੋਟ ਕਰ ਲਓ। ਤੁਹਾਡੇ ਸਾਰਿਆਂ ਲਈ ਅੱਜ ਆਪਾਂ ਇੱਕ ਬਹੁਤ ਹੀ ਵਧੀਆ ਨਵਾਂ ਪ੍ਰੋਜੈਕਟ ਲੈ ਕੇ ਆ ਰਹੇ ਹਾਂ, ਐਨਰਜੀ ਬੂਸਟ। ਇਹ ਐਨਰਜੀ ਦੀਆਂ ਗੋਲੀਆਂ ਨੇ। ਕਬੂਤਰ ਨੂੰ ਬਾਜੀ ਛੱਡਣ ਤੋਂ 2 ਦਿਨ ਪਹਿਲਾਂ ਆਪਾਂ ਨੇ ਇਹ ਗੋਲੀ ਦੇਣੀ ਆ। ਜੇ ਐਤਵਾਰ ਬਾਜੀ ਆ ਤਾਂ ਵੀਰਵਾਰ ਤੇ ਸ਼ੁੱਕਰਵਾਰ ਬੰਦੀ ਵਾਲੇ ਦਿਨ ਇੱਕ ਇੱਕ ਕਰਕੇ ਆਪਾਂ 2 ਦਿਨ 10 ਕੁ ml ਪਾਣੀ ਦੇ ਨਾਲ ਰਾਤ ਨੂੰ 7 ਕੁ ਵਜੇ ਆਪਾਂ ਇਹ ਗੋਲੀ ਦੇਣੀ ਆ। ਐਨਰਜੀ ਦੀਆਂ ਗੋਲੀਆਂ ਨੇ, ਘੱਟੋ ਘੱਟ 10-12 ਮਲਟੀ ਵਿਟਾਮਿਨਾਂ ਦੇ ਨਾਲ ਭਰਪੂਰ ਗੋਲੀਆਂ ਨੇ। ਇਹ ਗੋਲੀ ਲਾਏ ਤੋਂ ਜਦੋਂ ਆਪਾਂ ਕਬੂਤਰ ਬਾਜੀ ਛੱਡਿਆ, ਹਾਰ ਜਿੱਤ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਹੱਥ ਹੈ, ਪ੍ਰਮਾਤਮਾ ਦੇ ਹੱਥ ਹਾਰਾਂ ਜਿੱਤਾਂ, ਪਰ ਤੁਹਾਡਾ ਕਬੂਤਰ ਬਹੁਤ ਹੀ ਵਧੀਆ ਪਰਫਾਰਮੈਂਸ ਕਰਕੇ ਉੱਡੂਗਾ, ਬਹੁਤ ਹੀ ਵਧੀਆ ਉਡਾਨ ਕਰੂ ਤੇ ਬਹੁਤ ਹੀ ਵਧੀਆ ਪਰਫਾਰਮੈਂਸ ਕਰੂ ਤੁਹਾਡਾ ਕਬੂਤਰ ਇਹ ਗੋਲੀ ਲਾਏ ਤੋਂ। ਜਿਹੜੇ ਅੱਜ ਕੱਲ੍ਹ ਵੀਰੇ ਕੰਪੀਟੀਸ਼ਨ ਬਹੁਤ ਹਾਈ ਹੋ ਗਿਆ, ਤੁਹਾਨੂੰ ਸਾਰਿਆਂ ਨੂੰ ਪਤਾ, ਗੁਲਾਬ ਦੇ ਫੁੱਲ ਜਾਂ ਆਲੂ ਬੁਖਾਰੇ ਲਾ ਕੇ ਅੱਜ ਕੱਲ੍ਹ ਬਾਜ਼ੀਆਂ ਨਹੀਂ ਜਿੱਤ ਹੁੰਦੀਆਂ। ਜਿਹੜੀਆਂ ਤਕੜੀਆਂ ਕਲੱਬ ਦੀਆਂ ਬਾਜ਼ੀਆਂ ਨੇ, ਆਲੂ ਬੁਖਾਰੇ ਤੇ ਗੁਲਾਬ ਦੇ ਫੁੱਲ ਤੇ ਮਲੱਠੀ ਨਾਲ ਬਾਜ਼ੀਆਂ ਨਹੀਂ ਜਿੱਤ ਹੁੰਦੀਆਂ। ਜੇ ਸੱਟ ਮਾਰਨੀ ਹੈ ਨਾ, ਜੇ ਤੀਰ ਨਿਸ਼ਾਨੇ ਤੇ ਲਾਉਣਾ, ਤਾਂ ਜਾਂ ਤਾਂ ਬਾਹਰਲੇ ਪ੍ਰੋਜੈਕਟ ਹੀ ਲਾਉਣਗੇ ਜਾਂ ਜਿਹੜੀਆਂ ਦੇਸੀ ਜੜੀ ਬੂਟੀਆਂ ਨੇ, ਭਸਮਾਂ ਵਗੈਰਾ, ਇਹ ਤੀਰ ਨਿਸ਼ਾਨੇ ਤੇ ਲਾਉਣਗੇ। ਇਹ ਜਿਹੜੇ ਬਾਹਰਲੇ ਪ੍ਰੋਜੈਕਟ ਨੇ ਨਾ ਜਾਂ ਦੇਸੀ ਜੜੀ ਬੂਟੀਆਂ ਨੇ, ਅੱਜ ਕੱਲ੍ਹ ਦਾ ਜ਼ਮਾਨਾ ਉਹ ਆ ਗਿਆ ਬਾਈ ਕਬੂਤਰਬਾਜ਼ੀ ਦਾ। ਜੇ ਸੱਟ ਲਾਉਣੀ ਹੈ ਨਾ ਟਿਕਾਣੇ ਤੇ, ਤੀਰ ਐਨ ਨਿਸ਼ਾਨੇ ਤੇ ਲਾਉਣਾ, ਤਾਂ ਬਾਈ ਜਾਂ ਤਾਂ ਬਾਹਰਲੇ ਪ੍ਰੋਜੈਕਟ ਸੱਟ ਮਾਰਨਗੇ ਜਾਂ ਦੇਸੀ ਜੜੀ ਬੂਟੀਆਂ ਸੱਟ ਮਾਰਨਗੀਆਂ। ਨਵੇਂ ਕਬੂਤਰਬਾਜ਼ ਭਰਾਵਾਂ ਲਈ ਮੈਂ ਬਹੁਤ ਹੀ ਨੌਲੇਜ ਦੀਆਂ ਗੱਲਾਂ ਤੁਹਾਨੂੰ ਦੱਸ ਰਿਹਾ। ਜਿਹੜੇ ਬਾਹਰਲੇ ਪ੍ਰੋਜੈਕਟ ਨੇ, ਤੁਹਾਨੂੰ ਕੋਈ ਨਹੀਂ ਵੀਰੇ ਦੱਸ ਰਿਹਾ, ਨਾ ਕਿਸੇ ਨੇ ਦੱਸਣੇ ਨੇ ਜਿਹੜੇ ਮੈਂ ਦੱਸ ਰਿਹਾ। ਜੇ ਤੀਰ ਨਿਸ਼ਾਨੇ ਤੇ ਲਾਉਣਾ ਨਾ, ਕਲੱਬ ਦੀਆਂ ਬਾਜ਼ੀਆਂ 'ਚ ਐਨ ਸੱਟ ਮਾਰਨੀ ਆ, ਤਾਂ ਬਾਈ ਆਹ ਪ੍ਰੋਜੈਕਟਾਂ ਦੇ ਉੱਤੇ ਜ਼ਰੂਰ ਅਮਲ ਕਰਿਓ ਤੇ ਵਰਤ ਕੇ ਦੇਖਿਓ ਮੇਰਾ ਭਰਾ, ਸਾਰੇ ਕਬੂਤਰਬਾਜ਼ ਵੀਰ। ਮੈਂ ਡੱਬੀ ਦੀ ਫੋਟੋ ਸਕਰੀਨ ਦੇ ਉੱਤੇ ਲਾ ਰਿਹਾ, ਐਨਰਜੀ ਬੂਸਟ ਗੋਲੀ। ਠੀਕ ਹੈ ਜੀ, ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਵੀਰੇ ਕਰ ਲਿਓ। ਇਹ ਗੱਲਾਂ ਤੁਹਾਨੂੰ ਕਿਸੇ ਨੇ ਨਹੀਂ ਦੱਸਣੀਆਂ। ਜੇ ਸੱਟ ਮਾਰਨੀ ਹੈ, ਤੀਰ ਨਿਸ਼ਾਨੇ ਤੇ ਲਾਉਣਾ ਨਾ, ਤਾਂ ਬਾਈ ਆ ਬਾਹਰਲੇ ਪ੍ਰੋਜੈਕਟਾਂ ਤੇ ਇੱਕ ਵਾਰ ਜ਼ਰੂਰ ਗੌਰ ਕਰਿਓ। ਆਲੂ ਬੁਖਾਰਿਆਂ ਨਾਲ, ਇਲਾਇਚੀਆਂ ਨਾਲ ਬਾਜ਼ੀਆਂ ਨਹੀਂ ਜਿੱਤੀਆਂ ਜਾਂਦੀਆਂ, ਲਾ ਕੇ ਮਲੱਠੀਆਂ ਵਾਲੇ ਪਾਣੀ, ਇਹ ਨਹੀਂ ਵੀਰੇ ਬਾਜ਼ੀਆਂ ਬੂਜੀਆਂ ਜਿੱਤੀਆਂ ਜਾਂਦੀਆਂ। ਹੁਣ ਕੰਪੀਟੀਸ਼ਨ ਬਹੁਤ ਜ਼ਿਆਦਾ ਹਾਈ ਹੋ ਗਏ, ਬਹੁਤ ਹੀ ਜ਼ਿਆਦਾ ਖਿਲਾਰ ਵੱਧ ਗਈ। ਸਾਰੇ ਕਬੂਤਰਬਾਜ਼ ਵੀਰ ਨੇ ਜਿੰਨੇ ਤਕਰੀਬਨ, ਇਹ ਬਾਹਰਲੇ ਪ੍ਰੋਜੈਕਟ ਵਰਤਦੇ ਨੇ। ਠੀਕ ਹੈ ਜੀ, ਸਾਰਿਆਂ ਨੂੰ ਪਤਾ ਹੀ ਆ ਜਿਹੜੇ ਮੇਰੀ ਵੀਡੀਓ ਦੇਖ ਰਹੇ ਨੇ, ਬਾਹਰਲੇ ਪ੍ਰੋਜੈਕਟਾਂ ਨਾਲ ਸੱਟ ਵੱਜਦੀ ਆ ਜੇ ਸੱਟ ਮਾਰਨੀ ਆ। ਆਲੂ ਬੁਖਾਰਿਆਂ ਨਾਲ ਜਾਂ ਗੁਲਾਬ ਦੇ ਪੱਤਿਆਂ ਨਾਲ ਸੱਟ ਨਹੀਂ ਵੱਜਦੀ। ਸਕਰੀਨ ਦੇ ਉੱਤੇ ਮੈਂ ਫੋਟੋ ਲਾ ਰਿਹਾ ਵੀਰੇ ਗੋਲੀਆਂ ਦੀ। ਧੰਨਵਾਦ ਵੀਰੇ ਸਾਰਿਆਂ ਦਾ।